ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਤੁਹਾਡੇ ਲਈ ਲੈ ਕੇ ਆਏਂਗੇ ਹੈਂਡ embroidery ਦਾ ਕਿ ਲੀਫ ਆ ਜਿਹੜਾ ਉਹ ਕਿੱਦਾਂ ਬਣਾਈਦਾ ਗਾ। ਬਿਲਕੁਲ ਸਟ੍ਰੇਟ ਸਟਿਚ ਹੈ ਇਹ। ਹਾਂਜੀ, ਦੇਖੋ, ਇਹਦਾ ਆਪਾਂ ਜਿਹੜਾ ਲੀਫ ਬਣਾਵਾਂਗੇ ਤੇ ਬਹੁਤ ਹੀ ਸਿੰਪਲ ਆ ਤੇ ਈਜ਼ੀ ਤਰੀਕੇ ਨਾਲ ਹੈ ਜਿਹੜਾ ਤੁਸੀਂ ਬਣਾ ਸਕਦੇ ਹੋ ਤੇ ਆਪਣੇ ਸਾਰੇ ਸੂਟ ਦੇ ਵਿੱਚ ਇਦਾਂ ਦੇ ਲੀਫ ਬਣਾ ਸਕਦੇ ਹੋਗੇ। ਇਹ ਜਿਹੜਾ ਵਰਕ ਹੈਗਾ, ਇਹ ਸੂਈ ਦੇ ਨਾਲ ਆਪਾਂ ਕਰ ਸਕਦੇ ਹਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆ ਜਿਹੜਾ ਇਹ ਹੋ ਰਿਹਾ ਹੈਗਾ। ਇਹਦੇ ਵਿੱਚ ਜ਼ਿਆਦਾ ਜਿਹੜੀ ਹੈਗੀ ਟਾਈਮਿੰਗ ਵੀ ਨਹੀਂ ਲੱਗਦੀ ਹੈਗੀ, ਕਿਉਂਕਿ ਇਹ ਬਹੁਤ ਛੇਤੀ ਹੈਗੀ ਜਿਹੜੇ ਬਣ ਜਾਂਦਾ ਗਾ। ਹਾਂਜੀ, ਇਸ ਤਰ੍ਹਾਂ ਅਸੀਂ ਇਹਦੇ ਵਿੱਚ ਹੈ ਜਿਹੜੀ ਥੋੜ੍ਹਾ ਜਿਹਾ ਡੈਕੋਰੇਸ਼ਨ ਦੇ ਲਈ ਅਸੀਂ ਇਹਦੇ ਵਿੱਚ ਹੈਗੇ ਗੋਲਡਨ ਜਿਹੜੇ ਮੋਤੀ ਹੈਗੇ ਉਹ ਪਾ ਕੇ ਬਣਾਵਾਂਗੇ। ਦੇਖੋ ਕਿੰਨਾ ਵਧੀਆ ਲੀਫ ਬਣ ਕੇ ਤਿਆਰ ਹੋ ਗਿਆ ਹੈਗਾ। ਇਸ ਤਰ੍ਹਾਂ ਤੁਸੀਂ ਸਾਰੇ ਸੂਟ ਦੇ ਵਿੱਚ ਵੀ ਪਾ ਸਕਦੇ ਹੋਗੇ ਇੱਦਾਂ ਤੇ ਦੇਖੋ ਕਲਰਫੁਲ ਵੀ ਬਣਾ ਸਕਦੇ ਹੋ, ਜਿੱਦਾਂ ਕਿ ਮੈਂ ਯੈਲੋ। Thank you.